ਲਾਗੂ ਕਰਵਾ ਕੇ ਰਹਾਂਗੇ। ਕੇਂਦਰ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਕੇਂਦਰ ਦੀ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਮੋਦੀ ਦੀ ਸਰਕਾਰ ਹਾਏ ਹਾਏ।
ਸਾਡੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਸੱਦੇ ਤੇ ਪੰਜਾਬ ਦਾ ਸਾਂਝਾ ਮੋਰਚਾ ਪੰਜਾਬ ਦਾ ਬਣਿਆ ਹੋਇਆ, ਜੋ ਕਿਰਤਕ ਕਾਨੂੰਨਾਂ ਦੇ ਜਿਹੜੀ ਸਰਕਾਰ ਸੋਧ ਕਰਕੇ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਬਿਜਲੀ ਦੇ ਜਿਹੜਾ 2025 ਵਾਲਾ ਐਕਟ ਹੈ, ਉਸ ਨੂੰ ਉਹਦੇ ਵਿੱਚ ਸੋਧ ਕਰਕੇ ਸਰਮਾਏਦਾਰਾਂ ਦੇ ਹੱਥੇ ਮਤਲਬ ਚੜ੍ਹਾ ਰਹੀ ਹੈ। ਸਰਕਾਰ ਬਿਜਲੀ ਡਿਪਾਰਟਮੈਂਟ ਨੂੰ ਵੇਚ ਰਹੀ ਹੈ, ਉਹਦਾ ਨਿੱਜੀਕਰਨ ਹੋ ਚੁੱਕਿਆ ਹੈ। ਸੋ ਅਸੀਂ ਇਸ ਮੰਤਵ ਦੇ ਨਾਲ ਅੱਜ ਆਏ ਹਾਂ। ਸਾਡੀ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਬਲਾਕ ਗੁਰੂਹਰਸਹਾਏ ਦੇ ਸਾਥੀ ਰਜਿੰਦਰ ਸਿੰਘ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਜੋ ਨਰੇਗਾ ਐਕਟ 2005 ਹੈ, ਉਸ ਨਰੇਗਾ ਐਕਟ ਨੂੰ ਕੇਂਦਰ ਦੀ ਸਰਕਾਰ ਨੇ ਉਹਦਾ ਭੋਗ ਪਾ ਦਿੱਤਾ ਹੈ, ਉਹਨੂੰ ਖਤਮ ਕਰਨ ਜਾ ਰਹੀ ਹੈ ਤੇ ਨਰੇਗਾ ਐਕਟ 2005 ਨੂੰ ਖਤਮ ਕਰਨ ਦੇ ਨਾਂ ਤੇ ਇੱਕ ਨਵਾਂ ਨਾਮ ਦੇ ਕੇ VB G RAM ਜੀ ਰੱਖਿਆ ਗਿਆ। ਜੋ ਇਹ ਕੇਂਦਰ ਦੀਆਂ ਸਰਕਾਰਾਂ ਜਿਹੜੀਆਂ ਨੀਤੀਆਂ ਨੇ, ਇਹ ਬਿਲਕੁਲ ਮਾਰੂ ਨੀਤੀਆਂ ਲੈ ਕੇ ਸਰਕਾਰ ਆ ਰਹੀ ਹੈ, ਜਿਸ ਦੇ ਵਿਰੋਧ ਵਜੋਂ ਅੱਜ ਡੀਸੀ ਸਾਹਿਬ ਦੇ ਅਸੀਂ ਮੰਗ ਪੱਤਰ ਦੇਣ ਵਾਸਤੇ ਆਏ ਹਾਂ। ਅਸੀਂ ਕੇਂਦਰ ਦੀ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ ਆਏ ਕਿ ਕੇਂਦਰ ਦੀ ਸਰਕਾਰ ਮਜ਼ਦੂਰ ਪਰਿਵਾਰਾਂ ਦੇ ਚੁੱਲ੍ਹੇ ਜਿਹੜੇ ਤਪਦੇ ਸੀ, ਉਹਨੂੰ ਠੰਡਾ ਕਰਨ ਜਾ ਰਹੀ ਹੈ। ਇਸ ਵਾਸਤੇ ਸਾਡਾ ਅੱਜ ਮੁੱਖ ਮੰਤਰੀ ਜਾਂ ਰਾਸ਼ਟਰਪਤੀ ਨੂੰ ਡੀਸੀ ਸਾਹਿਬ ਰਾਹੀਂ ਇੱਕ ਮੰਗ ਪੱਤਰ ਜਾਵੇਗਾ, ਜਿਹਦੇ ਰਾਹੀਂ ਅਸੀਂ ਮੰਗ ਕਰਦੇ ਹਾਂ, ਸਾਡੀਆਂ ਤਮਾਮ ਭੈਣਾਂ ਤੇ ਸਾਡੇ ਵੀਰ ਬਜ਼ੁਰਗ ਸਾਡੇ ਰਲ ਮਿਲ ਕੇ ਅਸੀਂ ਸੰਘਰਸ਼ ਕਰਦੇ ਹਾਂ ਕਿ ਸਾਡੇ ਕਾਨੂੰਨ ਨੂੰ ਬਹਾਲ ਕੀਤਾ ਜਾਵੇ। ਇਹ ਸਾਡੀਆਂ ਅਹਿਮ ਤੇ ਕੁਝ ਖਾਸ ਮੰਗਾਂ ਸਨ।